ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019800। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਵੀਰੇ ਆਪਣਾ,
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਹਰਪ੍ਰੀਤ ਸਿੰਘ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਆਪਣਾ 78890 97305।
78890 97305।
97305।
ਜਿਹੜਾ ਆਪਾਂ ਵੱਛੀ ਦੇਖਦੇ ਆ ਪਲੂਣ, ਪਹਿਲਾ ਸੂਆ ਸੂਈ ਆ ਹਨਾ, ਦੰਦੋ ਕਿਵੇਂ ਆ?
ਹਾਂ ਵੀਰੇ, ਪਹਿਲਾ ਸੂਆ ਸੂਈ ਆ, ਦੰਦਾਂ ਚੌਕੀ ਆ ਵੀਰੇ,
ਦੰਦੋ ਚੌਗੀ, ਪਲੂਣ ਪਹਿਲਾ ਸੂਆ, ਬੱਚਾ ਇਹਨੇ ਕੀ ਦੇਤਾ ਮਗਰ ਇਹਦੇ ਬੱਚਾ ਕਿਆ 1 ਵਜੇ ਸੂਈ ਆ, ਜੇਰ ਓਕੇ ਆ, ਸਿੱਟਿਆਂ ਦੀ ਜੇਰ ਆਪਾਂ, ਠੀਕ ਹੈ।
ਬੱਚਾ ਬੱਸਾ ਵੀਰੇ। ਅੱਜ ਸਵੇਰੇ ਸੂਈ ਆ ਬਈ 2 ਵਜੇ। ਜੇਰ ਵਗੈਰਾ ਓਕੇ ਆ ਵੀਰੇ। ਹਾਂ, ਜੇਰ ਸਿੱਟਾ ਹੀ ਵੀਰੇ, ਗਾਰੰਟੀ ਹੋ ਜੇਰ ਦੀ ਆਪਣੀ, ਜਮਾ ਓਕੇ ਆ।
ਕਿੰਨਾ ਕੁ ਬੋਲਾ ਚੋਇਆ ਇਹਦਾ?
ਬੋਲਾ ਵੀਰੇ ਆਪਾਂ 4 ਕਿਲੋ ਬੋਲਾ ਚੋਇਆ ਅੱਜ 12 ਵਜੇ।
ਠੀਕ ਹੈ, ਬਾਕੀ ਲੇਵਾ ਫਿੱਟ ਫਾਟ ਹਨਾ,
ਹਾਂ, ਫਿੱਟ ਫਾਟ ਫਿਕਸ ਲੇਵੇ ਵਾਲੀ ਆ, ਜਿੰਦ ਯਾਰ ਠੰਡੀ ਸੀਲਾ, ਬਾਕੀ ਜਿਵੇਂ ਭੂਣਾ ਕੋਈ ਔਲ ਫੋਲ ਨਹੀਂ।
ਠੀਕ ਹੈ। ਚੋਣ ਚ ਬਾ ਇੱਕ ਨੰਬਰ ਆ,
ਹਾਂ, ਇੱਕ ਨੰਬਰ ਆ ਤੇਰੇ ਸਾਹਮਣੇ ਦੀ ਬੱਚੀ ਕਿੱਥੇ ਖੜ ਗਈ।
ਪੂਛ ਚੱਕ ਲੈਂਦੀ ਆ, ਧਾਰਾ ਧੂਰਾ ਇੱਕ ਨੰਬਰ ਆ,
ਹਾਂ, ਠੰਡੀ ਸੀ ਫੁੱਲ ਆ, ਧਾਰਾ ਧੂਰਾ ਜਮਾ ਓਕੇ ਇੱਕ ਨੰਬਰ, ਬਾਕੀ ਯਾਦ ਵੀ ਤੇਰੇ ਸਾਹਮਣੇ ਬਈ।
ਠੀਕ ਹੈ। ਅੰਦਾਜ਼ਾ ਲਾਈਏ ਕਿੰਨਾ ਕੁ ਦੁੱਧ ਪਾ ਦੂਗੀ?
ਅੰਦਾਜ਼ਾ ਬਈ ਕਹਿਣ ਜਾਂ 20 ਵਾਲਾ 17 18 ਕਿਲੋ ਪੋਲੇ ਹੱਥ ਨਾਲ ਬੱਸੀ ਦੁੱਧ ਦੇਈ ਆ।
17-18 ਕਿਲੋ।
ਹਾਂ, ਬਰੀਡ ਦੇ ਹਿਸਾਬ ਨਾਲ।
ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਫੋਨ ਤੇ ਕਰਾਂਗੇ, ਜਮਾ ਜਾਇਜ਼ ਹੋਊਗਾ।
ਜਾਇਜ਼ ਹੋਊਗਾ। ਸੋ ਵੀਰੇ ਚਵਾਈ ਦੇਖੋ ਜਮਾ, ਧਾਰਾਂ ਪੂਰੀਆਂ ਸਾਫ ਸੁਥਰੀਆਂ, ਚੋਣ ਚੰਗਾ ਤੇ ਬਾਕੀ ਸੀਲ ਠੰਡੇ। ਨਿਆਣਾ ਵੈਸੇ ਵੀਰ ਨੇ ਪਾਲਿਆ, ਮੈਂ ਕਹਿੰਦਾ ਨਿਆਣਾ ਵੀਰੇ ਪਾਉਣ ਦੀ ਲੋੜ ਵੀ ਹੈ ਨਹੀਂ ਆ,
ਨਿਆਣਾ ਪਾਉਣ ਵੀਰੇ ਕੋਈ ਲੋੜ ਨਹੀਂ, ਬੇਸ਼ੱਕ ਖੋਲ ਕੇ ਧਾਰਾ ਮਰਵਾ ਦੇ, ਕੋਈ ਚੱਕਰ ਨਹੀਂ।
ਠੀਕ ਹੈ।
ਤੇ ਕਾਇਮ ਕਈ ਵਾਰੀ ਅਗਲਾ ਕਹਿੰਦਾ ਵੀ ਨਿਆਣਾ ਨਹੀਂ ਪਾਇਆ, ਸਾਫ ਸੁਥਰਾ, ਕੋਈ ਔਲ ਫੋਲ ਨਹੀਂ, ਬਾਕੀ ਥਣ ਸਾਫ ਸੁਥਰਾ, ਚਾਹੇ ਬੰਦਾ ਹੱਥੀਂ ਚੋਈ ਜਾਵੇ ਚਾਹੇ ਮਸ਼ੀਨ ਨਾਲ ਚੋਵੇ।
ਰੇਟ ਇਹਦਾ 72 ਹੋਊਗਾ ਹਨਾ, ਤੇ ਬਾਕੀ ਚਾਰੂ ਪੂਰੀ ਫੁੱਲ ਆ, ਤੋਰੀ ਬਾਹਰ ਨੂੰ।
ਰੇਟ ਵੀਰੇ ਜਾਇਜ਼ ਹੋਊਗਾ। ਚਾਰੂ ਫੁੱਲ ਆ ਵੀਰੇ, ਜਿਵੇਂ ਸੂਈ ਆ ਤਾਜੀ, ਕੋਈ ਚੱਕਰ ਨਹੀਂ, ਠੰਡੀ ਸੀ ਦਾ ਜਾਤ ਵੀ, ਬਾਕੀ ਕੱਦ ਚੰਗਾ ਕਰ
ਦੁੱਧ ਆਪਾਂ ਜੱਟ ਸੌਦਾ ਲਾ ਕੇ ਚੱਲੀਏ ਵੀ 16-17 ਮੰਨ ਲਏ ਬੰਦਾ।
16 17 ਪੋਲੇ ਹੱਥ ਨੂੰ ਦੇਈ ਜਾਵੇ ਬੰਦਾ, ਕੋਈ ਫਾਰਮ ਵਾਲਾ ਲੈ ਗਿਆ ਬਰੀਡ ਦੇ ਹਿਸਾਬ ਨਾਲ ਬੱਸੀ 20 ਕਿਲੋ ਦੁੱਧ ਵੀ ਦੇ ਦੂ।
ਤੋਰ ਬਰੀਡ ਨੂੰ ਬਾਹਰ ਨੂੰ ਫਿਰ ਗੇੜਾ ਕਢਾ ਦੇਦਾ।
ਹਾਂ, ਜਿਹੜਾ
ਸੋ ਵੀਰੋ ਤੋਰ ਕੇ ਆਪਾਂ ਦਿਖਾ ਦਿੰਦੇ ਹਾਂ, ਬਾਕੀ ਜਿਵੇਂ ਤਾਜ਼ੀ ਸੂਈ ਆ, ਚਾਰੂ ਵਗੈਰਾ ਪੂਰੀ ਫੁੱਲ ਆ ਹਨਾ।
ਚਾਰੂ ਫੁੱਲ ਆ ਵੀ ਕੋਈ ਮਰਜ਼ੀ ਪਾਈ ਜਾ,
ਕੋਈ ਬਾਕੀ ਖੋਲਣੀ ਵੀ ਬਹੁਤ ਵੱਡੀ ਬਣੀ ਵੀ ਆ ਤੇ ਬੱਚੀ ਦਾ ਕੱਦ ਵੀ ਬਹੁਤ ਜ਼ਿਆਦਾ ਆ।
ਵੱਡੀਆਂ ਬੱਸੀਆਂ ਵੀ ਕਰਦਾ ਯਾਰ, ਫੇਸ ਕੁਆਲਿਟੀ ਦੇਖ ਲੈ ਬੱਸੀ
ਸੋ ਦੇਖੋ ਫੇਸ ਕੁਆਲਿਟੀ ਵਗੈਰਾ ਚੰਗੀ, ਜਿੰਦ ਜਾਨ ਤੇ ਦੰਦੋ ਹੈਗੇ ਚੌਗੀ ਹਨਾ,
ਅੰਦਰ ਚੌਕੀ ਆ ਵੀਰੇ, ਫਿੱਟ ਫਾਟ ਲੇਵਾ, ਕੋਈ ਮਟੈਟਸ ਦਾ ਡਰ ਨਹੀਂ ਬੱਸੀ ਨੂੰ।
ਠੀਕ ਹੈ।
ਹਾਂ, ਕੋਈ ਐ ਨਹੀਂ ਹੈ ਵੀ ਡੱਫਰ ਜਾਣੇ ਵਾਲੇ ਗੁਰੂ।
ਸੋ ਫਿਟਿੰਗ ਵਾਲਾ ਲੇਵਾ, ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਬਿਲਕੁਲ ਵਾਜਬ ਹੋਊਗਾ।
ਹਾਂ, ਸੋਹਣੀ ਚੰਗੀ ਜਾਂਦੇ ਜਾਣ।
ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ, ਜਿੰਦ ਜਾਨ ਰਾਜੀ ਸਮੀ ਬਲੀ ਵੀ। ਸੋ ਥਣਾਂ ਦਾ ਗੈਪ ਨੇੜ ਤੋਂ ਦੇਖ ਸਕਦੇ ਹੋ, ਧਾਰਾਂ ਮਾਰ ਕੇ ਦਿਖਾ ਦੀਆਂ। 16 17 18 ਦੁੱਧ ਪਾ ਦੂ, ਬੱਚਾ ਪਿੱਛੇ ਆ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ ਪੈ ਗਿਆ, ਜਿਹੜਾ ਕੱਟੂ ਵਾਲਿਆਂ ਕਹਿ ਦਿੰਦੇ ਆ, ਧਨੌਲੇ ਦੇ ਵੀ ਨਜ਼ਦੀਕ ਆ ਗਿਆ। ਨੰਬਰ ਬੋਲ ਜੀ ਦੁਬਾਰੇ ਆਪਣਾ।
ਨੰਬਰ ਵੀਰੇ ਆਪਣਾ 78890 97305।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ।